ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਜੀ। ਤੇ ਇੱਕ ਵੀਰੇ ਬੇਨਤੀ ਜੀ, ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਅਤੇ ਵੀਡੀਓ ਦੇਖ ਕੇ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਅੱਜ ਮੌਸਮ ਸਾਫ਼ ਆ ਵੀਰੇ, ਕੱਲ੍ਹ ਦਾ ਹੋਇਆ ਵਾ, ਕੱਲ੍ਹ ਦੀ ਪੂਰੀ ਵਧੀਆ ਧੁੱਪ ਨਿਕਲੀ ਹੋਈ ਹੈ ਜੀ ਅਤੇ ਵਧੀਆ ਪਾਸ਼ਵਾ ਚੱਲ ਰਹੀ ਆ। ਤੇ ਇੱਕ ਨਾ ਵੀਰੇ ਮੀਂਹਾਂ ਦੀ ਮੌਸਮ ਕਰਕੇ, ਪਹਿਲਾਂ ਮੀਂਹ ਡੇਲੀ ਪੈਣ ਕਰਕੇ ਆਪਣੀਆਂ ਜੀਰੀਆਂ 'ਚ ਯਾਰ ਫੰਗਸ ਅਤੇ ਤੇਲੇ ਦਾ ਬਹੁਤ ਅਟੈਕ ਆਇਆ ਵਾ। ਹੁਣ ਮੌਸਮ 3-4 ਦਿਨ ਵਧੀਆ ਸਾਫ਼ ਦੱਸ ਰਹੇ ਨੇ ਤੇ ਜ਼ਰੂਰ SPRAY ਕਰੋ ਵੀਰੇ, ਇਹ ਚੀਜ਼ ਦੀ ਗੌਰ ਕਰਿਓ ਤੇਲੇ ਤੇ ਫੰਗਸ ਦੀ। ਜਦੋਂ ਟਾਈਮ ਲੱਗਦਾ ਵੀਰੇ ਆਪਣਾ 'ਚ ਟਾਈਮ ਕੱਢ ਕੇ SPRAY ਜ਼ਰੂਰ ਕਰੋ ਜੀ। ਤੇ ਆਪਣੀ PR 114 variety ਤਕਰੀਬਨ ਸਾਰੀ ਨਿਸਰ ਰਹੀ ਹੈ ਵੀ ਜੀ, ਥੋੜ੍ਹੀ ਬਹੁਤੀ ਰਹਿੰਦੀ ਹੈ ਜੀ ਨਿਸਰਨ ਤੇ ਨਿਸਰ ਹੋਊਗੀ ਬਸ। ਆਪਾਂ ਨੇ SPRAY ਕਰਤੀ ਤੀ ਜੀ ਇਹਦੇ ਉੱਪਰ। ਅਤੇ ਇਹ ਲੱਗੀ ਵੀ ਹੈ ਜੀ 15 ਤਰੀਕ ਤੋਂ ਬਾਅਦ 17-18 ਤਰੀਕ 'ਚ। ਤੇ ਬੌਣੇ ਬੂਟੇ ਦੀ ਸ਼ਿਕਾਇਤ ਹੈਗੀ ਆ ਥੋੜ੍ਹੀ ਥੋੜ੍ਹੀ ਵੀਰੇ ਇਹਦੇ ਵਿੱਚ ਵੀ, ਪਰ ਇੰਨੀ ਜ਼ਿਆਦਾ ਨਹੀਂ ਹੈਗੀ, ਬਹੁਤ ਘੱਟ ਆ। ਇੱਕ ਨਾ ਆਪਾਂ ਇਹਦੇ ਉੱਪਰ ਵੀ ਸਪੈਸ਼ਲ ਵੀਡੀਓ ਬਣਾਵਾਂਗੇ ਵੀਰੇ ਬੌਣੇ ਬੂਟੇ ਦੀ, ਕਿੰਨੀ ਤਰੀਕ ਤੋਂ ਕਿੰਨੀ ਤਰੀਕ ਦੇ ਵਿੱਚ ਵਿੱਚ ਆਇਆ ਬੌਣਾ ਬੂਟਾ, ਕਿਹੜੀ ਤਰੀਕ ਤੋਂ ਬਾਅਦ ਆਪਣੇ ਬੌਣੇ ਬੂਟੇ ਦੀ ਜ਼ਿਆਦਾ ਸ਼ਿਕਾਇਤ ਆਈ ਆ। ਅੰਦਰ ਸੁਨੀਲ ਚੱਲਿਆ ਜੀ ਕਹੀ ਚੱਕੀ। ਤੇ ਹੁਣ ਤਾਂ ਵੀਰੇ ਕੱਲ੍ਹ ਦਾ ਮੌਸਮ ਬਹੁਤ ਵਧੀਆ ਸਾਫ਼ ਹੋਇਆ ਵਾ ਤੇ ਆਪਾਂ ਤਾਂ SPRAY ਕਰਤੀ ਤੀ ਵੀਰੇ ਮੀਂਹਾਂ ਦੇ ਵਿੱਚ। ਜਦੋਂ ਮੌਸਮ ਸਾਫ਼ ਜਿਹਾ ਹੁੰਦਾ ਤੀ ਉਦੋਂ ਕਰ ਦਿੰਦੇ ਤੇ, ਪਰ ਆਪਾਂ ਸਟਿੱਕਰ ਜ਼ਰੂਰ ਐਡ ਔਨ ਕਰਦੇ ਤੇ। ਅਤੇ ਆਪਾਂ ਕਿਹੜੀ SPRAY ਕਰੀ ਆ, ਕੀ ਕੀਮਤ ਤੇ ਆਈ ਹੈ ਜੀ ਆਪਣੀ SPRAY, ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਜੀ। ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਹਾਂਜੀ ਵੀਰੇ, ਤੇ ਆਪਾਂ ਨੇ ਵੀਰੇ ਹੁਣ ਗੋਭ ਦੀ ਸੁੰਡੀ ਵਾਲੀ ਦਵਾਈ ਨਹੀਂ ਵਰਤੀ ਹੈਗੀ, ਕਿਉਂਕਿ ਤਕਰੀਬਨ ਆਪਣੀ ਜੀਰੀ ਸਾਰੀ ਨਿਸਰ ਆਈ ਤੀ। ਕਿਉਂਕਿ ਹੁਣ ਨਿਸਰਨ ਤੋਂ ਬਾਅਦ ਫਿਰ ਵੀਰੇ ਆਪਾਂ ਨੂੰ ਗੋਭ ਦੀ ਸੁੰਡੀ ਵਾਲੀ SPRAY ਕਰਕੇ ਕੋਈ ਫਾਇਦਾ ਨਹੀਂ ਤਾ। ਤੇ ਹੁਣ ਸਭ ਤੋਂ ਪਹਿਲਾਂ ਜਿਹੜੀ ਆਪਾਂ SPRAY ਵਰਤੀ ਆ, ਉਹ ਹੈਗੀ ਆ ਪਹਿਲੇ ਨੰਬਰ ਤੇ ਐਮੀਸਟਾਰ, ਤੇ ਦੂਏ ਨੰਬਰ ਤੇ ਆ ਗਈ ਵੀਰੇ ਚੈਸ, ਤੇ ਤੀਏ ਨੰਬਰ ਤੇ ਵੀਰੇ ਹੈਗੀ ਆ ਲਾਲ ਥਾਇਆ। ਇਹਨੂੰ ਲਾਲ ਰੰਗ ਦੀ ਦਵਾਈ ਵੀ ਕਹਿ ਦਿੰਦੇ ਨੇ, ਥਾਇਆ। ਅਤੇ ਆਪਾਂ ਤੁਹਾਨੂੰ ਦੱਸ ਦਈਏ, ਆਪਾਂ ਸਾਰੀ ਦਵਾਈ ਵਰਤੀ ਆ ਜਿਹੜੀ ਮਹਿੰਦਰਾ ਐਂਡ ਸੁਮਿਟ ਕੰਪਨੀ ਦੀ, ਕਿਉਂਕਿ ਆਪਾਂ ਨੇ ਵੀਰੇ ਪਹਿਲਾਂ ਵੀ ਵਰਤੀ ਆ ਦਵਾਈ ਤੇ ਬਹੁਤ ਵਧੀਆ ਰਿਜ਼ਲਟ ਨੇ ਜੀ ਦਵਾਈ ਦੇ। ਤੇ ਜਿਹੜੀ ਇਹਦੀ ਡੋਜ਼ ਆ ਐਮੀਸਟਾਰ ਦੀ, ਇਹਦਾ ਪਾਈ ਆ ਵੀਰੇ ਆਪਾਂ ਨੇ 1 ਲੀਟਰ 5 ਕਿੱਲਿਆਂ 'ਚ। ਅਤੇ ਜਿਹੜੀ ਚੈਸ ਆ ਜੀ, ਆਹ ਪਾਈ ਆ ਵੀਰੇ ਆਪਾਂ ਨੇ 8 ਕਿੱਲਿਆਂ 'ਚ 1 ਕਿੱਲੋ। ਤੇ ਜਿਹੜੀ ਆਹ ਆ ਗਈ ਥਾਇਆ ਵੀਰੇ, ਇਹ 10 ਤੋਂ 12 ਕਿੱਲਿਆਂ 'ਚ ਪਾ ਸਕਦੇ ਹਾਂ ਜੀ ਆਪਾਂ। ਅਤੇ ਜਿਹੜਾ ਇਹਦਾ ਰੇਟ ਆ ਜੀ, ਇਹਦਾ ਪਈ ਆ ਵੀਰੇ ਆਪਾਂ ਨੂੰ 1680 ਰੁਪਏ ਦੀ।
ਤੇ ਜਿਹੜੀ ਹੈਗੀ ਆ ਵੀਰੇ ਚੈਸ, ਇਹਦਾ ਰੇਟ ਆ, ਇਹ ਮਿਲੀ ਆਪਾਂ ਨੂੰ ਵੀਰੇ 1650 ਦੀ, ਤੇ ਇਹ ਵੀਰੇ ਆਪਾਂ ਨੂੰ ਮਿਲਿਆ 700 ਰੁਪਏ ਲੀਟਰ। ਤੇ ਨਾਲ ਆਪਣੇ ਵੀਰੇ ਸਟਿੱਕਰ ਐਡ ਔਨ ਕਰਿਆ ਤਾ, ਕਿਉਂਕਿ ਮੀਂਹਾਂ ਦਾ ਮੌਸਮ ਤਾ, ਕਈ ਵਾਰ ਜੇ ਮੀਂਹ ਪੈ ਵੀ ਜਾਵੇ ਤਾਂ ਕੋਈ ਦਿੱਕਤ ਨਹੀਂ ਆਉਂਦੀ ਜੀ ਸਟਿੱਕਰ ਨਾਲ। ਤੇ ਆਪਾਂ ਨੇ ਸਟਿੱਕਰ ਐਡ ਔਨ ਕਰਤਾ ਤਾ, ਕਿਉਂਕਿ ਉਹਦੇ ਨਾਲ ਵੀਰੇ ਸਪਰੇਅ ਵੀ ਵਧੀਆ ਰਿਜ਼ਲਟ ਦਿੰਦੀ ਹੈ ਸਟਿੱਕਰ ਨਾਲ। ਸਟਿੱਕਰ ਜ਼ਰੂਰ ਐਡ ਔਨ ਕਰਿਆ ਕਰੋ ਵੀਰੇ ਵਧੀਆ ਕੰਪਨੀ ਦਾ, ਕਿਉਂਕਿ ਸਪਰੇਹਾਂ ਬਹੁਤ ਜ਼ਿਆਦਾ ਮਹਿੰਗੀਆਂ ਨੇ। ਤੇ ਆਪਾਂ ਨੂੰ ਸਟਿੱਕਰ ਐਡ ਔਨ ਕਰਕੇ ਵੀਰੇ ਤੇ ਵਧੀਆ ਰਿਜ਼ਲਟ ਮਿਲ ਸਕੇ। ਤੇ ਇਹ ਤੀ ਆਪਣੀ ਇੱਕ ਛੋਟੀ ਜਿਹੀ ਵੀਡੀਓ ਜੀ। ਵੀਡੀਓ ਕਿੱਦਾਂ ਦੀ ਲੱਗੀ ਹੈ ਜੀ? ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਅਗਲੀ ਨਵੀਂ ਵੀਡੀਓ ਦੇ ਵਿੱਚ ਜੀ।